ਪਹਿਲਾਂ ਦੇਖ ਲੈਣੇ, ਫੀਡ ਖਾ ਲਈ?
ਫੀਡ ਪਈ ਐ।
ਕਿੰਨ ਕਿੰਨੀ ਕੁ ਪਈ ਆ?
ਇੱਕ ਜੱਗ।
ਆ ਪਾਣੀ ਹੋਰ ਦੇਖਦੀ ਸੀ, ਪਾਣੀ ਧਰ ਦੇ ਹੋਰ। ਪੀ ਲਿਆ ਸਾਰਾ ਪਾਣੀ?
ਹਾਂ।
ਹੋਰ ਧਰ ਦੇ ਪਾਣੀ ਇਹਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਬਾਕੀ ਹੁਣ ਟਾਈਮ ਹੋ ਗਿਆ ਆਥਣ ਦੇ ਨਾ ਸਾਢੇ ਤਿੰਨ ਦਾ ਟਾਈਮ ਹੈ। ਤਰੀਕ ਅੱਜ ਹੈਗੀ ਆ ਪੱਚੀ ਦਸੰਬਰ, ਦਿਨ ਅੱਜ ਹੈਗਾ ਵੀਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਮੈਂ ਛਿੱਲ ਰਹੀ ਹਾਂ ਲਸਣ ਤੇ ਆਪਾਂ ਬਣਾਉਣੀ ਆ ਆਲੂਆਂ ਦੀ ਤਰੀ ਵਾਲੀ ਸਬਜ਼ੀ ਜਿਹੜੀ ਆ, ਸੁੱਕੀ ਨਹੀਂ ਤਰੀ ਵਾਲੀ ਬਣਾਵਾਂਗੇ। ਤੇ ਕੂੰਡੇ ਦੇ ਵਿੱਚ ਹਨਾ ਮਸਾਲਾ ਰਗੜ ਕੇ ਮੈਂ ਬਣਾਉਂਗੀ ਤੇ ਸਵਾਦ ਬਣਦੀ ਆ ਫਿਰ। ਤੇ ਮੈਂ ਕਿਹਾ ਥੋੜੀ ਲਸਣ ਪਾ ਲਾਂਗੇ ਤੇ ਕੁਛ ਪਿਆਜ਼, ਟਮਾਟਰ ਹੈ ਨਹੀਂ ਗੇ ਆਪਣੇ ਹਨਾ। ਬਾਕੀ ਪਸ਼ੂਆਂ ਨੂੰ ਸੰਨੀ ਵਗੈਰਾ ਕਰੀ ਪਈ ਆ ਤੇ ਫੀਡ ਪਾਈ ਹੋਈ ਆ ਪਸ਼ੂਆਂ ਨੂੰ, ਤੇ ਫੀਡ ਖਾ ਲੈਣਗੇ ਹਨਾ ਜਦੋਂ ਫਿਰ ਆਪਾਂ ਸੰਨੀ ਜਿਹੜੀ ਆ ਅਰਮਾਨ ਚੱਕ ਚੱਕ ਪਾ ਦੂਗਾ। ਇੱਕ ਟਾਈਮ ਦੀ ਸੰਨੀ ਮੈਂ ਕਰਦੀ ਆ, ਇੱਕ ਟਾਈਮ ਦੀ ਇਹ ਕਰ ਦਿੰਦੇ ਆ, ਕਿਉਂਕਿ ਨਾ ਇਹ ਸੰਨੀ ਬਹੁਤ ਜ਼ਿਆਦਾ ਕਰ ਦਿੰਦੇ ਸੀ। ਤੇ ਮੈਂ ਇਹਨਾਂ ਨੂੰ ਇਹੀ ਕਿਹਾ, ਦੱਸਿਆ, ਮੈਂ ਕਿਹਾ ਵੀ ਸੰਨੀ ਇੰਨੀ ਕੁ ਕਰੋ ਵੀ ਪਸ਼ੂ ਆਰਾਮ ਨਾਲ ਖਾ ਲੈਣ, ਕਿਉਂਕਿ ਹਜਮ ਹੋਣਾ ਬਹੁਤ ਜ਼ਰੂਰੀ ਆ ਹਨਾ। ਕਈ ਲੋਕਾਂ ਇਹ ਸੋਚਦੇ ਆ ਹਨਾ ਵੀ ਜ਼ਿਆਦਾ ਤੋਂ ਜ਼ਿਆਦਾ ਸੰਨੀ ਆ ਪੱਠੇ ਪਾਉਣ ਨਾਲ ਦੁੱਧ ਵੱਧ ਦਿੰਦੇ ਆ। ਨਹੀਂ, ਜੇ ਆਪਾਂ ਉਹਨਾਂ ਨੂੰ ਸਾਰਾ ਦਿਨ ਕੁਛ ਨਾ ਕੁਛ ਮੂੰਹ 'ਚ ਪਾਈ ਜਾਵਾਂਗੇ ਉਹਨਾਂ ਦੇ ਫਿਰ ਗਾਲਾਂ ਨਹੀਂ ਉਹ ਕਰਨਗੀਆਂ। ਜੇ ਗਾਲਾਂ ਨਹੀਂ ਕਰਨਗੀਆਂ ਫਿਰ ਉਹ ਦੁੱਧ ਨਹੀਂ ਵੱਧ ਦੇਣਗੀਆਂ। ਜੇ ਘੱਟ ਖੁਰਾਕ ਨਾਲ ਦੁੱਧ ਘਟਦਾ ਤਾਂ ਜ਼ਿਆਦਾ ਖੁਰਾਕ ਖਵਾਉਣ ਦੇ ਨਾਲ, ਜ਼ਿਆਦਾ ਕੁਛ ਖਵਾਉਣ ਦੇ ਨਾਲ ਵੀ ਦੁੱਧ ਘਟਦਾ। ਸੋ ਦੁੱਧ ਦੇ ਹਿਸਾਬ ਨਾਲ ਤੇ ਬਾਕੀ ਪਸ਼ੂ ਹਜਮ ਕਰੇ, ਬਹਿ ਕੇ ਗਾਲਾਂ ਕਰੇ, ਇਹ ਬਹੁਤ ਜ਼ਰੂਰੀ ਆ। ਉਸ ਹਿਸਾਬ ਨਾਲ ਉਨੀ ਸੰਨੀ ਕਰਨੀ ਚਾਹੀਦੀ ਆ। ਤੇ ਬਾਕੀ ਨਾ ਜੇ ਇੱਕ ਪਸ਼ੂ ਪੰਜ ਲੀਟਰ ਪਾਣੀ ਪੀਂਦਾ ਤਾਂ ਪੰਜ ਲੀਟਰ ਦੇ ਮਗਰ ਇੱਕ ਲੀਟਰ ਦੁੱਧ ਤਿਆਰ ਕਰਦਾ। ਸੋ ਪਸ਼ੂ ਦਾ ਪਾਣੀ ਪੀਣਾ ਵੀ ਬਹੁਤ ਜ਼ਰੂਰੀ ਆ। ਤੇ ਪ- ਕੋਸ਼ਿਸ਼ ਕਰਿਆ ਕਰੋ ਹਨਾ ਪਸ਼ੂ ਨੂੰ ਤੁਸੀਂ ਘੱਟ ਤੋਂ ਘੱਟ ਮੰਨ ਲਓ ਵੀ ਬਾਰਾਂ ਵਜੇ ਤੱਕ ਤੁਸੀਂ ਤੀਸਰੇ ਡੰਗ ਦਾ ਪਾਣੀ ਪਿਆ ਦਿਆ ਕਰੋ, ਕਿਉਂਕਿ ਆਪਣੇ ਘਰਾਂ ਦੇ ਵਿੱਚ ਹਨਾ ਪਸ਼ੂ ਬੰਨੇ ਰਹਿੰਦੇ ਨੇ। ਜਿਹੜੇ ਫਾਰਮ ਹੁੰਦੇ ਆ ਉੱਥੇ ਖੁੱਲੇ ਹੁੰਦੇ ਨੇ ਤੇ ਫਾਰਮਾਂ ਵਿੱਚ ਜਦੋਂ ਉਹਨਾਂ ਨੂੰ ਤੇਹ ਲੱਗਦੀ ਆ ਉਦੋਂ ਹੀ ਪਾਣੀ ਪੀ ਲੈਂਦੇ ਆ, ਤਾਂ ਹੀ ਫਾਰਮਾਂ ਦੇ ਵਿੱਚ ਪਸ਼ੂ ਦੁੱਧ ਵੱਧ ਦਿੰਦੇ ਹੁੰਦੇ ਆ। ਤੁਸੀਂ ਦੇਖ ਲਓ ਜਿਹੜਾ ਫਾਰਮ ਵਾਲਾ ਪਸ਼ੂ ਆ, ਜਦੋਂ ਆਪਣੇ ਵਰਗਾ ਬੰਦਾ ਖਰੀਦਦਾ ਨਾ ਤਾਂ ਆਪਣੇ ਘਰੇ ਆ ਕੇ ਦੁੱਧ ਘੱਟ ਜਾਂਦੇ ਨੇ ਉਹ। ਉਹਦਾ ਕਾਰਨ ਇਹੀ ਆ ਵੀ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਪਾਣੀ ਨਹੀਂ ਮਿਲ ਪਾਉਂਦਾ ਹਨਾ।
ਸੋ ਇਹ ਗੱਲਾਂ ਧਿਆਨ 'ਚ ਰੱਖਿਓ। ਤੇ ਬਾਕੀ ਆਪਣੀਆਂ ਬਹੁਤ ਸਾਰੀਆਂ ਭੈਣਾਂ ਦੇ ਨਾ ਕਮੈਂਟ ਆ ਰਹੇ ਸੀਗੇ ਵੀ ਭੈਣੇ ਤੁਸੀਂ ਹਨਾ ਸਾਜਰੇ ਉੱਠਦੇ ਹੋ, ਇੰਨਾ ਕੰਮ ਵੀ ਕਰਦੇ ਹੋ, ਮੰਮੀ ਨੂੰ ਵੀ ਸਾਂਭਦੇ ਹੋ, ਪਸ਼ੂਆਂ ਵੱਲ ਵੀ ਹੁੰਦੇ ਹੋ, ਘਰ ਦੇ ਕੰਮ ਵੀ ਕਰਦੇ ਹੋ, ਤੁਸੀਂ ਥੱਕਦੇ ਨਹੀਂ ਤੇ ਫਿਰ ਵੀ ਤੁਸੀਂ ਜਿਹੜਾ ਸਮਾਂ ਉਹ ਪ੍ਰਮਾਤਮਾ ਦੇ ਲਈ ਵੀ ਕੱਢ ਲੈਂਦੇ ਹੋ। ਤਾਂ ਭੈਣੇ ਥਕਾਵਟ ਕਦੇ ਕਦੇ ਤਾਂ ਹੁੰਦੀ ਆ, ਐ ਨਹੀਂ ਵੀ ਰੋਜ਼ ਥਕਾਵਟ ਹੁੰਦੀ ਆ। ਬਾਕੀ ਨਾ ਮੈਨੂੰ ਐ ਹੁੰਦਾ ਵੀ ਸਾਜਰੇ ਸਾਜਰੇ ਉੱਠ ਕੇ ਕੰਮ ਨਿਬੜ ਜਾਵੇ ਹਨਾ। ਤੇ ਇੱਕ ਕਹਾਵਤ ਹੈ ਨਾ ਕਿ ਵੇਲੇ ਦੇ ਗੱਫੇ ਤੇ ਕਵੇਲੇ ਦੀਆਂ ਟੱਕਰਾਂ। ਤੇ ਜਦੋਂ ਆਪਾਂ ਵੇਲੇ ਸਿਰ ਉੱਠ ਕੇ ਕੰਮ ਕਰਦੇ ਆ ਹਨਾ, ਤੇ ਘਰ ਦੇ ਵਿੱਚ ਬਰਕਤ ਵੀ ਹੁੰਦੀ ਆ। ਤੇ ਜਦੋਂ ਤੋਂ ਮੈਂ ਸਾਜਰੇ ਉੱਠਣਾ ਸ਼ੁਰੂ ਕੀਤਾ ਨਾ, ਜੇ ਤੁਹਾਨੂੰ ਮੈਂ ਦੱਸਾਂ, ਕਾਫੀ ਵਾਰ ਸ਼ਾਇਦ ਵੀਡੀਓ 'ਚ ਮੈਂ ਦੱਸਿਆ ਵੀ ਆ ਹਨਾ, ਵੀ ਆਪਣੇ ਪਹਿਲਾਂ ਗੇਟ ਵਗੈਰਾ ਵੀ ਨਹੀਂ ਸੀ, ਪਸ਼ੂਆਂ ਦੀ ਸੰਨੀ ਵੀ ਆਪਾਂ ਢੋਲਾਂ ਵਗੈਰਾ 'ਚ ਕਰਦੇ ਸੀ ਹਨਾ। ਤਾਂ ਮਹਾਰਾਜ ਨੇ ਬਰਕਤ ਪਾਈ ਆ। ਜਿਹੜੇ ਘਰ ਦੇ ਵਿੱਚ ਔਰਤ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੀ ਆ, ਪਰਿਵਾਰ ਤੋਂ ਪਹਿਲਾਂ ਉੱਠਦੀ ਆ ਨਾ, ਤੇ ਪਰਿਵਾਰ ਨੂੰ ਉਠਾਉਂਦੀ ਆ, ਉਹ ਘਰਾਂ ਵਿੱਚ ਹਮੇਸ਼ਾ ਬਰਕਤ ਰਹਿੰਦੀ ਆ। ਪਰ ਅੱਜ ਕੱਲ੍ਹ ਜਿਹੜੀ ਨਵੀਂ ਪੀੜ੍ਹੀ ਆਪਾਂ ਕਹਿ ਸਕਦੇ ਆ, ਇਹ ਥੋੜ੍ਹਾ ਲੇਟ ਉੱਠਦੀ ਆ ਹਨਾ। ਤੇ ਬਾਕੀ ਬੱਚੇ ਰਾਤ ਨੂੰ ਲੇਟ ਸੌਂਦੇ ਆ, ਉਹਦਾ ਕਰਕੇ ਵੀ ਬਹੁਤ ਫਰਕ ਪੈਂਦਾ। ਸੋ ਟਾਈਮ ਸਿਰ ਉੱਠਣਾ ਬਹੁਤ ਜ਼ਰੂਰੀ ਆ। ਤੇ ਜਦੋਂ ਮੈਂ ਵੇਲੇ ਸਿਰ ਉੱਠਦੀ ਆ ਨਾ, ਤਾਂ ਵੇਲੇ ਸਿਰ ਕੰਮ ਸ਼ੁਰੂ ਹੋ ਜਾਂਦੇ ਆ। ਤੇ ਜਦੋਂ ਨੂੰ ਲੋਕ, ਮੈਂ ਇਹ ਕਹਿ ਸਕਦੀ ਹਾਂ, ਜਦੋਂ ਨੂੰ ਭੈਣਾਂ ਕੰਮ ਸ਼ੁਰੂ ਕਰਦੀਆਂ, ਉਦੋਂ ਨੂੰ ਸਾਡੇ ਤਕਰੀਬਨ ਕੰਮ ਨਿਬੜ ਜਾਂਦੇ ਆ, ਉਦੋਂ ਨੂੰ ਮੈਂ ਵਿਹਲੀ ਹੋਣ ਵਾਲੀ ਹੁੰਦੀ ਆ। ਤੇ ਕੰਮ ਵੀ ਬਹੁਤ ਕਰੀਦਾ ਤੇ ਥਕਾਵਟ ਵੀ ਨਹੀਂ ਫਿਰ ਹੁੰਦੀ। ਥਕਾਵਟ ਕਿਉਂ ਨਹੀਂ ਹੁੰਦੀ, ਅੱਜ ਉਹਦਾ ਕਾਰਨ ਵੀ ਤੁਹਾਨੂੰ ਦੱਸਦੀ ਆ। ਜਦੋਂ ਆਪਾਂ ਟੈਨਸ਼ਨ 'ਚ ਰਹਾਂਗੇ ਹਨਾ, ਤੇ ਦਿਮਾਗ ਆਪਣਾ ਛੇਤੀ ਥੱਕ ਜਾਂਦਾ। ਫਿਰ ਜੇ ਆਪਾਂ ਖੁਸ਼ ਰਹਾਂਗੇ, ਟੈਨਸ਼ਨ ਫਰੀ ਰਹਾਂਗੇ, ਫਿਰ ਆਪਾਂ ਚਾਹੇ ਜਿੰਨਾ ਮਰਜ਼ੀ ਕੰਮ ਕਰ ਲਈਏ, ਆਪਾਂ ਸਰੀਰ ਤੋਂ ਤੌਰ ਤੋਂ ਥੱਕਦੇ ਨਹੀਂ। ਇਹ ਚੀਜ਼ ਤੁਸੀਂ ਕਦੇ ਕਰਕੇ ਦੇਖ ਲਿਓ ਹਨਾ, ਤਾਂ ਇਹ ਚੀਜ਼ ਨਾਲ ਵੀ ਬਹੁਤ ਫਰਕ ਪੈਂਦਾ। ਤੇ ਬਾਕੀ ਹੁਣ ਇੱਕ ਇਹ ਵੀ ਕਾਰਨ ਆ, ਤੁਹਾਨੂੰ ਪਤਾ ਹੀ ਆ ਹਨਾ, ਤੇ ਮੈਨੂੰ ਇਹ ਹੁੰਦਾ ਵੀ ਉਧਰ ਵੀ ਪਸ਼ੂਆਂ ਦੀ ਸਿਹਤ ਤੇ ਵੀ ਫਰਕ ਨਾ ਪਵੇ, ਦੁੱਧ ਵੀ। ਆਪਣੀ ਜਿਹੜੀ ਬੈ ਵੱਛੀ ਬਾਹਰ ਖੜੀ ਹੈ ਜੀ, ਉਹ ਰਿੰਗਦੀ ਆ, ਉਹਨੂੰ ਐ ਫਟਾਫਟ ਵੀ ਮੈਨੂੰ ਬੰਨੋ ਅੰਦਰ। ਅਰਮਾਨ, ਇਧਰੋਂ ਤੂੜੀ ਪਾਉਣੀ ਆ, ਇਧਰੋਂ ਸ਼ੁਰੂ ਕਰਨੀ ਆ।
ਉਹ ਬੱਚੀਆਂ ਦੀ ਨਾ।
ਉਹ ਵੱਛੀਆਂ ਦੀ ਇਧਰੋਂ ਜਿਹੜੀ ਟੋਕਰੇ ਵਾਲੀ ਆ, ਪਾ ਜਾਂਦੀ।
ਹਾਂ।
ਫੀਡ ਖਾ ਲਈ ਉਹਨੇ ਸਾਰੀ?
ਨਾ, ਥੋੜੀ ਜਿਹੀ ਰਹਿ ਗਈ ਸੀ, ਚੱਕਦੀ ਆ।
ਚੱਕ ਕਿੰਨੀ ਕੁ ਰਹਿ ਗਈ?
ਅੱਧਾ ਕੁ ਚੱਕ।
ਫਿਰ ਉਹ ਖਵਾ ਦੇਣੀ ਸੀ।
ਖਾਂਦੀ ਨਹੀਂ ਸੀ ਉਹ, ਖੜੀ ਸੀ।
ਚਲੋ ਬਾਅਦ ਚ ਖਵਾ ਦੀ ਫਿਰ ਉਹਨੂੰ। ਅੱਡ ਚੱਕ ਲਈ ਬੱਠਲ ਚ ਪਾ ਕੇ।
ਹਾਂ।
ਠੀਕ ਆ, ਪਾ ਦੇ ਚੰਗਾ।
ਜਿਹੜੀ ਆਹ ਆ ਮੋਟਰ ਦੀ ਆ।
ਹਾਂ, ਇਹ ਮੋਟੋ ਦੀ ਆ, ਉੱਥੋਂ ਉਹ ਬੈੜੀ ਖੋਲਣੀ ਪਊ ਤੈਨੂੰ।
ਜਿਹੜੀ ਆਹ ਜੀ, ਇਹ ਉਹ ਬੈੜੀ ਦੀ ਹੈ।
ਕਿਹੜੀ ਦੀ?
ਉਹਦੀ ਦੂਜੇ ਨੰਬਰ ਤੇ ਖੜੀ ਹੈ।
ਉਹਦੀ ਨਹੀਂ ਆ, ਮੋਟੋ ਦੀ ਹੈ। ਉਹ ਤਾਂ ਇੱਧਰ ਆਊਗੀ ਨਾ ਲਾਸਟ ਵਿੱਚ, ਇੱਧਰ ਅੱਗੇ ਵਾਂਗੂ ਮੀਣੀ ਦੇ ਕੋਲ ਨਹੀਂ ਆਊਗੀ ਉਹ ਬੈੜੀ।
ਨਾਲ ਹੀ ਖੜਾ ਕੇ ਪਾ ਖਵਾ ਦਿੰਦੇ ਆ ਫਿਰ। ਨਾਲ ਹੀ।
ਤਾਂ ਫਿਰ ਇਧਰੋਂ ਤੀਜੇ ਨੰਬਰ ਵਾਲੀ ਆ ਉਹਦੀ, ਇਧਰੋਂ ਤੀਜੇ।
ਜਿਹੜੀ ਆਹ ਇੱਥੇ ਇੱਥੇ ਜਿਹੜੀ ਪਹਿਲੇ ਨੰਬਰ ਤੇ ਉਹ ਕਿਹਦੀ ਹੈ ਫਿਰ?
ਜਿਹੜੀ ਟੋਕਰੇ 'ਚ ਆ ਉਹ ਵਹਿੜੀ ਦੀ ਆ।
ਉਹਦਾ ਪਾਏ।
ਹਾਂ, ਜਿਹੜੀ ਊਂ ਪਈ ਆ ਬਿਨਾਂ ਟੋਕਰੇ ਤੋਂ ਉਹ ਮੋਟੋ ਦੀ ਆ। ਹੁਣ ਮੈਂ ਤਾਂ ਉਸ ਹਿਸਾਬ ਨਾਲ ਕਰੀ ਸੀ ਵੀ ਉਹ ਵਹਿੜੀ ਇੱਧਰ ਆਉਂਦੀ ਆ। ਸੋ ਭੈਣੇ ਇਦਾਂ ਹੀ ਹਨਾ, ਤੇ ਵੀ ਕੰਮ ਜਿਹੜਾ ਹੈਗਾ ਸਾਜਰੇ ਨਿਬੜ ਜਾਂਦਾ, ਤੇ ਫਿਰ ਉਹਦੇ ਲਈ ਇੱਕ ਤਾਂ ਘਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਰਹਿੰਦਾ, ਹੱਸਦੇ ਵੀ ਰਹਿੰਦੇ ਆ, ਕਦੇ ਕਦੇ ਵਿੱਚ ਗੁੱਸੇ ਵੀ ਹੋ ਜਾਂਦੇ ਆ ਤਾਂ, ਤੇ ਉਹ ਵੀ ਜ਼ਰੂਰੀ ਆ ਨਾ, ਘਰ ਨੂੰ ਨਜ਼ਰ ਨਹੀਂ ਲੱਗਦੀ। ਤੇ ਤੇ ਹੱਸਦੇ ਖੇਡਦੇ ਵੀ ਰਹਿੰਦੇ ਆ, ਕਈ ਵਾਰੀ ਕੰਮ ਕਰਦੀ ਚੌੜ ਕਰੀ ਜਾਂਦੇ ਆ। ਤੇ ਵੀਡੀਓ ਦੇ ਵਿੱਚ ਹਾਲੇ ਤਾਂ ਮੈਂ ਤੁਹਾਡੇ ਨਾਲ ਉਨਾ ਸ਼ੇਅਰ ਨਹੀਂ ਕਰਦੀ, ਕਿਉਂਕਿ ਜਮਾਂ ਬੱਚਿਆਂ ਵਾਲੀਆਂ ਹਰਕਤਾਂ ਹੋ ਜਾਂਦੀਆਂ ਕਈ ਵਾਰੀ ਤਾਂ ਇਹਦੇ ਡੈਡੀ ਦੀਆਂ ਵੀ, ਫਿਰ ਮੈਨੂੰ ਐਂ ਜਿਹਾ ਲੱਗਦਾ ਹਨਾ ਵੀ ਅਗਲਾ ਕਹੂਗਾ ਵੀ ਖਾਨੀ ਐਵੇਂ ਉਹ ਕਰੀ ਜਾਂਦੇ ਨੇ, ਸੋ ਮੈਂ ਤਾਂ ਨਹੀਂ ਸ਼ੇਅਰ ਕਰਦੀ। ਤੇ ਬਾਕੀ ਫਿਰ ਜਿਹੜਾ ਹੈਗਾ ਜੇ ਆਪਾਂ ਟਾਈਮ ਸਿਰ ਉੱਠ ਕੇ ਹਨਾ ਟਾਈਮ ਸਿਰ ਕੰਮ ਕਰ ਲਾਂਗੇ, ਫਿਰ ਦਿਨੇ ਆਪਾਂ ਨੂੰ ਸੌਣ ਦਾ ਥੋੜਾ ਰੈਸਟ ਕਰਨ ਦਾ ਟਾਈਮ ਮਿਲ ਜਾਂਦਾ। ਤੇ ਫਿਰ ਜਦੋਂ ਆਪਾਂ ਥੋੜਾ ਟਾਈਮ ਦਿਨੇ ਆਰਾਮ ਕਰ ਲੈਂਦੇ ਆ ਨਾ, ਫਿਰ ਆਪਾਂ ਨੂੰ ਸਾਜਰੇ ਉੱਠਣ 'ਚ ਕੋਈ ਤਕਲੀਫ ਨਹੀਂ ਹੁੰਦੀ। ਜੇ ਆਪਾਂ ਸਾਰਾ ਦਿਨ ਕੰਮ ਕਰਦੇ ਤੁਰੇ ਫਿਰਦੇ ਆ, ਰੈਸਟ ਨਹੀਂ ਕਰਦੇ ਹਨਾ, ਰਾਤ ਨੂੰ ਆਪਾਂ ਲੇਟ ਪੈਂਦੇ ਆ, ਤਾਂ ਵੀ ਫਿਰ ਆਪਾਂ ਤੋਂ ਸਾਜਰੇ ਨਹੀਂ ਉੱਠਿਆ ਜਾਂਦਾ। ਤੁਸੀਂ ਇਹ ਚੀਜ਼ ਕਰਕੇ ਦੇਖ ਲਿਓ। ਬਾਕੀ ਜੇ ਤੁਸੀਂ ਚਾਹੁੰਦੇ ਹੋ ਹਨਾ ਵੀ ਮੈਂ ਤੁਹਾਡੇ ਨਾਲ ਪੂਰਾ ਸ਼ੇਅਰ ਕਰਾਂ ਵੀ ਮੈਂ ਉੱਠ ਕੇ ਸਭ ਤੋਂ ਪਹਿਲਾਂ ਕੀ ਕਰਦੀ ਆ, ਕਿੰਨੇ ਵਜੇ ਤੱਕ ਫਿਰ ਮੇਰੇ ਕਿਹੜੇ ਕਿਹੜੇ ਕੰਮ ਨਿਬੜ ਜਾਂਦੇ ਆ, ਪੂਰੀ ਡਿਟੇਲ ਦੇ ਵਿੱਚ ਵੀਡੀਓ ਬਣਾਵਾਂ, ਤਾਂ ਫਿਰ ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੈਂ ਤੁਹਾਡੇ ਨਾਲ ਪੂਰੀ ਡਿਟੇਲ ਦੇ ਵਿੱਚ ਵੀ ਸ਼ੇਅਰ ਕਰ ਦੂੰਗੀ। ਤੇ ਬਾਕੀ ਜਿੰਨਾ ਸਾਜਰੇ ਆਪਾਂ ਉੱਠਾਂਗੇ ਉਹਦੇ ਨਾਲ ਆਪਣੀ ਸਿਹਤ ਵੀ ਵਧੀਆ ਰਹੂ, ਆਪਾਂ ਖੁਸ਼ ਵੀ ਜ਼ਿਆਦਾ ਰਵਾਂਗੇ, ਆਪਣੇ ਕੰਮ ਵੀ ਸਾਜਰੇ ਹੋ ਜਾਣਗੇ, ਤੇ ਆਪਾਂ ਨੂੰ ਆਪਣੇ ਵਾਸਤੇ ਟਾਈਮ ਵੀ ਮਿਲੂਗਾ ਤੇ ਪਰਮਾਤਮਾ ਦੇ ਚਰਨੀ ਲੱਗਣ ਨੂੰ ਵੀ ਟਾਈਮ ਮਿਲ ਜੂਗਾ। ਸੋ ਤੁਸੀਂ ਵੀ ਕੋਸ਼ਿਸ਼ ਜ਼ਰੂਰ ਕਰਕੇ ਦੇਖਿਓ, ਤੇ ਸਾਰੇ ਸਾਰੇ ਕੰਮ ਨਿਬੇੜਨ ਦਾ ਨਾ ਇੱਕ ਵੱਖਰਾ ਹੀ ਆਨੰਦ ਹੈ। ਜੇ ਆਪਾਂ ਬਾਰਾਂ ਵਜੇ ਉੱਠ ਕੇ ਲੱਗਾਂਗੇ ਜਾਂ ਲੇਟ ਲੱਗਾਂਗੇ, ਫਿਰ ਉਹਦੇ ਨਾਲ ਕੰਮ ਤੇ ਵੀ ਅਸਰ ਪੈਂਦਾ। ਮੈਂ ਅਰਮਾਨ ਨੂੰ ਵੀ ਇਹੀ ਸਮਝਾਉਂਦੀ ਹੁੰਦੀ ਆ ਵੀ ਸਾਜਰੇ ਉੱਠੋ ਤੇ ਸਾਰੇ ਉੱਠ ਕੇ ਸਾਰੇ ਸਾਰੇ ਕੰਮ ਨਿਬੇੜ ਲਓ, ਫਿਰ ਉਸ ਤੋਂ ਬਾਅਦ ਦਿਨੇ ਆਰਾਮ ਨਾਲ ਨਹਾ ਧੋ ਕੇ ਤੇ ਆਪਦਾ ਜੋ ਤੁਸੀਂ ਆਪਦੇ ਕੰਮ ਕਰਨੇ ਆ ਉਹ ਕਰ ਸਕਦੇ ਹੋ, ਕਿਤੇ ਜਾਣਾ ਆਉਣਾ ਉਹ ਵੀ ਜਾ ਸਕਦੇ ਹੋ। ਤੇ ਤੁਸੀਂ ਤਾਂ ਦੇਖਿਆ ਹੀ ਆ ਵੀ ਮੈਂ ਤਾਂ ਹੁਣ ਮੰਮੀ ਨੂੰ ਵੀ ਸਾਂਭਦੀ ਆ, ਪਸ਼ੂਆਂ ਵੱਲ ਵੀ ਹੁੰਨੀ ਆ, ਪਸ਼ੂ ਵੀ ਹੁਣ ਆਪਣੇ ਕਾਫੀ ਆ, ਘਰ ਦੇ ਕੰਮ ਵੀ ਕਰਦੀ ਆ, ਤੇ ਉਸ ਤੋਂ ਬਾਅਦ ਪਰਮਾਤਮਾ ਲਈ ਵੀ ਟਾਈਮ ਨਿਕਲ ਆਉਂਦਾ। ਸੋ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਵੀ ਜਿੰਨਾ ਸਾਰੇ ਆਪਾਂ ਉੱਠ ਕੇ ਕੰਮ ਲੱਗਾਂਗੇ ਉਨੇ ਹੀ ਸਾਰੇ ਪਰਮਾਤਮਾ ਮਿਹਰ ਕਰਦਾ। ਹੁਣ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਇਹ ਵੀ ਆ ਜਾਂਦੇ ਆ ਵੀ ਭੈਣੇ ਟਾਈਮ ਨਹੀਂ ਮਿਲਦਾ ਜਾਂ ਦਿਲ ਨਹੀਂ ਕਰਦਾ ਉੱਠਣ ਦਾ ਹਨਾ। ਦੇਖੋ ਕੋਸ਼ਿਸ਼ ਤਾਂ ਆਪਾਂ ਨੂੰ ਕਰਨੀ ਪੈਣੀ ਆ ਹਨਾ, ਦਿਲ ਤਾਂ ਮੇਰਾ ਵੀ ਕਰਦਾ ਵੀ ਸੌਂ ਜਾਵਾਂ, ਪਰ ਜਦੋਂ ਅਲਾਰਮ ਵੱਜਦਾ ਫਿਰ ਇਹ ਹੁੰਦਾ ਵੀ ਨਹੀਂ ਅਲਾਰਮ ਵੱਜ ਗਿਆ ਹੁਣ ਉੱਠਣਾ। ਫਿਰ ਦਿਮਾਗ ਵਿੱਚ ਇਹ ਸੋਚੀਦਾ ਵੀ ਨਹੀਂ ਨਹੀਂ।
ਵੀ ਚਲੋ ਦਿਨੇ ਸੌਂ ਜਾਂਗੇ। ਮਾਫ ਕਰਿਓ ਹਨਾ, ਥੋੜੀ ਜਿਹੀ ਮੱਖੀ ਬਹਿੰਦੀ ਉੱਪਰ, ਕਿਉਂਕਿ ਹੁਣ ਮੱਖੀਆਂ ਦਾ ਇੱਕ ਬਾਹਰ ਬੈਠੀ ਵੀਡੀਓ ਬਣਾ ਰਹੀ ਆ ਮੈਂ ਹਨਾ, ਤੇ ਹੁਣ ਸਿਆਲਾਂ ਕਰਕੇ ਬਾਹਰ ਮੱਖੀਆਂ ਹੁੰਦੀਆਂ ਧੁੱਪੇ ਨਿੱਘ ਦੇ ਵਿੱਚ, ਤੇ ਉਹਦਾ ਕਰਕੇ। ਤੇ ਬਾਕੀ ਚਲੋ ਜੀ, ਹੁਣ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।